ਮੇਰੇ ਹੱਥ 'ਚ ਹੈ ਇਹ ਕਸੀਆ ਤੇ ਇਹ ਹੈ ਕਹੀ, ਲੇਕਿਨ ਇਹਨਾਂ ਦੇ ਵਿੱਚ ਇੱਕ ਫਰਕ ਹੈ। ਕਸੀਏ ਦਾ ਜਿਹੜਾ ਬਾਹਾਂ ਹੈ ਉਹ ਇੰਨਾ ਲੰਮਾ ਹੁੰਦਾ ਤੇ ਕਹੀ ਦਾ ਬਾਹਾਂ ਉਹ ਇੰਨਾ ਛੋਟਾ ਹੁੰਦਾ। ਕਿਉਂ ਹੁੰਦਾ? ਆਜੋ ਸਮਝ ਗਏ। ਕਹੀ ਦਾ ਸਾਰਾ ਵਜਨ ਇਸ ਦੇ ਸਿਰੇ 'ਤੇ ਹੁੰਦਾ ਹੈ। ਜਦੋਂ ਕੋਈ ਟੋਆ ਪੁੱਟਣ ਲਈ ਅਸੀਂ ਇਹਨੂੰ ਘੁਮਾਉਂਦੇ ਹਾਂ ਤਾਂ ਸਾਡਾ ਜ਼ੋਰ ਘੱਟ ਲੱਗੇ, ਇਸ ਲਈ ਇਸ ਦਾ ਬਾਹਾਂ ਜਿਹੜਾ ਹੈ ਛੋਟਾ ਰੱਖਿਆ ਜਾਂਦਾ ਹੈ। ਪਰ ਇਸ ਦੇ ਪਿੱਛੇ ਵਿਗਿਆਨ ਕੀ ਹੈ? ਵਿਗਿਆਨ ਹੈ moment of inertia. Moment of inertia ਇੱਕ ਅਜਿਹੀ ਚੀਜ਼ ਹੈ ਜੋ ਕਿਸੇ ਚੀਜ਼ ਨੂੰ ਘੁਮਾਉਣ ਤੋਂ ਰੋਕਦੀ ਹੈ। ਜਿੰਨਾ ਜ਼ਿਆਦਾ Moment of inertia ਹੋਏਗਾ, ਉਹ ਚੀਜ਼ ਨੂੰ ਘੁਮਾਉਣਾ ਉਨਾ ਹੀ ਮੁਸ਼ਕਿਲ ਹੋਏਗਾ। ਤਾਂ ਇਸ ਦਾ ਬਾਹਾਂ ਛੋਟਾ ਕਰਕੇ ਅਸੀਂ ਐਕਚੁਅਲ 'ਚ ਰੇਡੀਅਸ ਘਟਾ ਦਿੰਦੇ ਹਾਂ, ਜਿਸ ਕਰਕੇ Moment of inertia ਵੀ ਘੱਟ ਜਾਂਦਾ ਅਤੇ ਇਸ ਨੂੰ ਘੁਮਾਉਣਾ ਸੌਖਾ ਹੋ ਜਾਂਦਾ। ਦੂਜੇ ਪਾਸੇ ਜੇ ਇਹੀ ਕੰਮ ਅਸੀਂ ਕਸੀਏ ਨਾਲ ਕਰਾਂਗੇ ਤਾਂ ਕਸੀਏ ਦਾ ਬਾਹਾਂ ਲੰਮਾ ਹੋਣ ਕਰਕੇ ਉਸ 'ਤੇ ਸਾਨੂੰ ਜ਼ਿਆਦਾ ਜ਼ੋਰ ਲਾਉਣਾ ਪਵੇਗਾ ਅਤੇ ਜਿਹੜਾ ਟੋਆ ਪੁੱਟਣਾ ਉਹ ਮੁਸ਼ਕਿਲ ਹੋਵੇਗਾ। ਬਾਕੀ ਕਸੀਏ ਦਾ ਕੰਮ ਅਸੀਂ ਟੋਆ ਪੁੱਟਣ ਲਈ ਨਹੀਂ, ਉਹ ਅਸੀਂ ਕੱਖ ਵਗੈਰਾ ਮਾਰਨ ਲਈ ਜਾਂ ਮਿੱਟੀ ਨੂੰ ਉੱਤੋਂ ਖੁਰਚਣ ਲਈ ਹੀ ਕਰਦੇ ਹਾਂ। ਅਸੀਂ ਇਹ ਟੋਆ ਪੁੱਟ ਤਾਂ ਲਿਆ, ਹੁਣ ਇਹ ਕਿਸੇ ਦੇ ਪਲਾਟ 'ਚ ਪੁੱਟਿਆ ਸੀਗਾ, ਉਹ ਕਹਿੰਦਾ ਵੀ ਅੱਟ ਕੇ ਵੀ ਜਾਓ, ਤਾਂ ਸਾਨੂੰ ਵਾਪਸ ਅੱਟਣਾ ਵੀ ਪਿਆ।